ਆਪਾਂ ਗੱਲ ਕਰਨੀ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਤੇ ਸਮਝਣਾ ਵੀ ਗੁਰਮਤਿ ਦਾ ਫਲਸਫਾ ਕੀ ਸੀ, ਗੁਰੂ ਨਾਨਕ ਪਾਤਸ਼ਾਹ ਨੇ ਕੀ ਸਮਝਾਇਆ ਸੀ। ਅੱਜ ਪ੍ਰਚਾਰ ਪ੍ਰਸਾਰ ਬੜਾ ਹੋ ਰਿਹਾ ਹੈ, ਟੀਵੀ ਚੈਨਲ ਤੁਹਾਨੂੰ ਪਤਾ ਇੱਕ ਚੈਨਲ ਤਾਂ ਲਗਾਤਾਰ ਹੀ ਚੱਲਦਾ ਰਹਿੰਦਾ, ਹਰ ਇੱਕ ਚੈਨਲਾਂ 'ਤੇ ਤੁਸੀਂ ਦੇਖ ਸਕਦੇ ਹੋ ਬੜੇ ਬੜੇ ਗੁਰਮਤਿ ਸਮਾਗਮ ਹੋ ਰਹੇ ਨੇ, ਦੱਸਿਆ ਜਾ ਰਿਹਾ, ਬਾਣੀ ਦੀਆਂ ਸੰਥਿਆਵਾਂ ਕਰਾਈਆਂ ਜਾ ਰਹੀਆਂ, ਪਾਠ ਪੜ੍ਹਾਏ ਜਾ ਰਹੇ ਨੇ, ਬੜਾ ਕੁਛ ਹੈ। ਸੋ ਖੈਰ ਜਿਹੜੀ ਗੱਲ ਆਪਾਂ ਇਹ ਸਮਝਣੀ ਅੱਜ ਵੀ ਕੀ ਅਸੀਂ ਔਰਤ ਨੂੰ ਇਨਸਾਨ ਸਮਝਣ ਲੱਗੇ ਗੁਰਬਾਣੀ ਅਨੁਸਾਰ ਜਾਂ ਨਹੀਂ, ਜਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਗੁਰੂ ਇੱਕੋ ਹੀ ਨਜ਼ਰ ਆਉਂਦਾ ਸਾਰੀ ਦੁਨੀਆ 'ਚੋਂ ਕਿਤੇ ਵੀ ਆ, ਜਾਂ ਵੱਖ-ਵੱਖ ਨਜ਼ਰ ਆਉਂਦਾ। ਇਹ ਅਸੀਂ ਜਦੋਂ ਆਪਣੇ ਕੰਮਾਂ ਨੂੰ, ਸਾਡੇ ਆਗੂਆਂ ਦੇ ਢਾਂਚੇ ਨੂੰ, ਸਿਸਟਮ ਨੂੰ ਵੇਖਾਂਗੇ, ਐਂ ਲੱਗੂਗਾ ਵੀ ਜਿਹੜਾ ਸਾਡੇ ਪਿੰਡ ਵਾਲਾ ਗੁਰੂ ਗ੍ਰੰਥ ਸਾਹਿਬ ਹੈ ਤਾਂ ਕੋਈ ਹੋਰ ਆ, ਜੇ ਅੰਮ੍ਰਿਤਸਰ ਵਾਲਾ ਤਾਂ ਕੋਈ ਹੋਰ ਹੈ। ਹੁਣੇ ਤੁਸੀਂ ਕਹੋਗੇ ਕਿਵੇਂ? ਸਵਾਲ ਖੜ੍ਹਾ ਹੋਣਾ ਚਾਹੀਦਾ ਸਾਡੇ ਦਿਮਾਗ 'ਚ ਵੀ ਸਿੱਖ ਤਾਂ ਬਰਾਬਰ ਸਮਝਦੇ, ਗੁਰੂ ਗ੍ਰੰਥ ਸਾਹਿਬ ਨੂੰ ਇੱਕ ਕਹਿੰਦੇ ਆ, ਪਰ ਤੁਸੀਂ ਦੇਖੋ ਆਪਣੇ ਪਿੰਡਾਂ 'ਚ, ਸ਼ਹਿਰਾਂ ਦੇ ਵਿੱਚ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਹੈ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਾਡੀਆਂ ਭੈਣਾਂ ਬੀਬੀਆਂ ਕੀਰਤਨ ਕਰ ਸਕਦੀਆਂ, ਪਾਠ ਕਰ ਸਕਦੀਆਂ, ਅਰਦਾਸ ਕਰ ਸਕਦੀਆਂ, ਢਾਡੀ ਵਾਰਾਂ ਗਾ ਸਕਦੀਆਂ, ਸਭ ਕੁਝ ਕਰਦੀਆਂ, ਪਰ ਤੁਸੀਂ ਦੇਖ ਸਕਦੇ ਹੋ ਤੇ ਰੋਜ਼ਾਨਾ ਹੁੰਦਾ ਵੀ ਆ। ਪਰ ਉਹੀ ਗੁਰੂ ਗ੍ਰੰਥ ਸਾਹਿਬ ਦਰਬਾਰ ਸਾਹਿਬ ਪ੍ਰਕਾਸ਼ ਹੈ ਅੰਮ੍ਰਿਤਸਰ, ਉੱਥੇ ਨਹੀਂ ਕਹਿੰਦੇ ਵੜਨ ਦਿੱਤਾ ਜਾ ਸਕਦਾ। ਇਹ ਆ ਸਾਡੀ ਮਾਨਸਿਕ ਗੁਲਾਮੀ। ਇੱਥੋਂ ਪਤਾ ਲੱਗਦਾ ਵੀ ਉੱਥੇ ਸਾਡੇ ਗੁਰੂ ਦਾ ਆਰਡਰ ਨਹੀਂ, ਇਹ ਮਨੂ ਸਿਮਰਤੀ ਵਾਲਿਆਂ ਦਾ ਕਿ ਵਰਨ ਵੰਡ ਲਿੰਗ ਪੁਲਿੰਗ ਦਾ ਭੇਦ ਹੈ ਜਿਹੜਾ ਉਹ ਵਰਨ ਮਨੂ ਸਿਮਰਤੀ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ। ਗੁਰੂ ਕਲਗੀਧਰ ਪਾਤਸ਼ਾਹ ਤੱਕ ਆਉਂਦੇ ਆਉਂਦੇ ਖੰਡੇ ਬਾਟੇ ਦੀ ਪੌਲ ਤੇ ਆ ਕੇ ਕਲਗੀਧਰ ਪਾਤਸ਼ਾਹ ਨੇ ਜਿਹੜਾ ਔਰਤ ਮਰਦ ਦਾ ਫਰਕ ਸੀ ਉਹ ਵੀ ਕੱਢ ਕੇ ਪਰੇ ਸੁੱਟਤਾ। ਕੋਈ ਵੀ ਇਨਸਾਨ, ਭੈਣ ਚਾਹੇ ਵੀਰ, ਖੰਡੇ ਬਾਟੇ ਦੀ ਪੌਲ ਲਏਗਾ, ਉਹਦੀ ਨਾ ਕੋਈ ਜਾਤ ਗੋਤ ਰਹਿੰਦੀ ਹੈ, ਨਾ ਉਹ ਮਰਦ ਨਾ ਇਸਤਰੀ ਰਹਿੰਦੀ ਹੈ, ਉਹ ਬਣ ਜਾਂਦਾ ਖਾਲਸਾ, ਚਾਹੇ ਬੀਬੀ ਛਕ ਲਏ ਅੰਮ੍ਰਿਤ ਤੇ ਚਾਹੇ ਭਰਾ ਛਕ ਲਏ। ਪਰ ਇਹ ਹੈ ਨਹੀਂ। ਦਰਬਾਰ ਸਾਹਿਬ ਦੇ ਵਿੱਚ ਤੁਹਾਨੂੰ ਇਹ ਗੱਲ ਕਦੇ ਵੀ ਨਹੀਂ ਦੇਖੋਗੇ। ਹਾਂ, ਪਹਿਲਾਂ ਜਦੋਂ ਸ਼੍ਰੋਮਣੀ ਕਮੇਟੀ ਨਹੀਂ ਸੀ, ਸਰਕਾਰ ਦਾ ਕਬਜ਼ਾ ਗੁਰਧਾਮਾਂ ਤੇ ਨਹੀਂ ਸੀ, ਉਦੋਂ ਪਹਿਲਾਂ ਇਤਿਹਾਸ ਪੜ੍ਹੋ, ਜੱਸਾ ਸਿੰਘ, ਉਹਨਾਂ ਦੇ ਮਾਤਾਵਾਂ ਭੈਣਾਂ, ਉਹਨਾਂ ਦੇ ਨਾਲ ਰਹਿਣ ਵਾਲੀਆਂ ਸਿੰਘਣੀਆਂ ਦਰਬਾਰ ਸਾਹਿਬ ਕੀਰਤਨ ਕਰਦੀਆਂ ਰਹੀਆਂ ਨੇ। ਪਰ ਜਦੋਂ ਤੋਂ ਵਿਪਰ ਨੇ, ਸਰਕਾਰ ਨੇ ਕਬਜ਼ਾ ਕਰ ਲਿਆ, ਅਸੀਂ ਗੁਲਾਮ ਹੋ ਗਏ। ਉਦੋਂ ਬਾਅਦ ਉੱਥੇ ਤੁਸੀਂ ਜੈਕਾਰਾ ਵੀ ਨਹੀਂ ਛੱਡ ਸਕਦੇ, ਉਹ ਗੁਰਦੁਆਰਾ ਹੋਰ, ਉੱਥੇ ਬੋਲੇ ਸੋ ਨਿਹਾਲ ਵੀ ਨਹੀਂ ਬੁਲਾ ਸਕਦੇ।
ਇਹ ਗੱਲਾਂ ਸਾਨੂੰ ਸਵਾਲ ਪੁੱਛਣੇ ਚਾਹੀਦਾ ਸਾਡੇ ਆਗੂਆਂ ਨੂੰ, ਕਿਤੇ ਵੀ ਆਉਂਦੇ ਆ ਉਹ, ਕਿੱਥੇ ਵੀ ਆਉਂਦੇ ਆ, ਉਹਨਾਂ ਨੂੰ ਆਹ ਸਵਾਲ ਕਰਨੇ ਜ਼ਰੂਰੀ ਨੇ।